ਇਹ ਚੱਲਦੇ ਆ, ਕੀ ਆ ਪੰਮਾ? ਅੱਛਾ, ਪਿਊਮਾ ਚੱਲਦੇ ਆ।
ਪੀਮਾ ਸਾਲਿਆ।
ਤੇ ਸਾਰੇ ਸ਼ੋਰੂਮ ਨੇ ਉਧਰ, ਰੈੱਡ ਟੇਪ ਸੀ ਉਧਰ, ਉਹ ਬੰਦ ਹੋ ਗਿਆ ਯਾਰ।
ਬਾਈ ਇਹ ਤਾਲਾ ਲਾ।
ਮਿੱਤਰੋ, ਤਾਲਾ ਲਾਤਾ, ਬੰਦੇ ਅੰਦਰ ਡੱਕਤੇ। ਬਾਹਲੀ ਸਿਰਾ ਚੀਜ਼ ਆ ਯਾਰ, ਜਾਵਾ ਵਾਲਿਆਂ ਦਾ ਵਾ, ਬਾਹਲੀ ਸਿਰਾ ਚੀਜ਼ ਆ ਇਹ। ਕੰਫਰਟੇਬਲ ਇੰਨਾ ਕਹਣਾ ਚਲਾਉਣ ਲੱਗੇ।
ਉਹ ਗੁਰੂਆ ਧੱਕਾ ਲਵਾ ਕੇ ਸਾਲਾ ਵੀਡੀਓ ਬਣਾਈ ਜਾਂਦਾ ਇਹਦੇ ਵਿੱਚ।
ਉਹ ਕੱਲ ਨੂੰ ਲੋਕੀ ਜਾਣਨਗੇ ਤੁਹਾਨੂੰ, ਸਾਡੇ ਸੇਵਾਦਾਰ ਨੇ ਵੱਡੇ। ਹਾਂਜੀ ਮਿੱਤਰੋ, ਸਵਾਗਤ ਆ। ਬਾਬੇ ਆਵਾਜ਼ ਘੱਟ ਕਰ ਇਹਦੀ।
ਵਾਏ।
ਮੋਟੇ ਚੱਪਲਾਂ ਲੈਣੀਆਂ ਨੇ ਉਹ, ਚੱਪਲਾਂ ਲੈਣੀਆਂ। ਇੱਥੇ ਖੜੇ ਆ ਆਪਾਂ, ਕੀ ਨਾਮ ਆ? Gold star, Gold dust ਬਾਬਿਓ।
gold dust.
ਤੇ ਲੈਣੀ ਚੱਪਲਾਂ ਫਿਰ?
ਪਤਾ ਨਜ਼ਾਰੇ ਲੈ ਰਿਹਾ।
ਚਲੋ ਸਾਹਮਣੇ ਰੈੱਡ ਟੇਪ ਦਾ ਸ਼ੋਰੂਮ ਆ, ਫਿਰ ਚੱਲਦੇ ਆ। ਤੇ ਨਾਲ ਨਾਲ ਅੱਜ ਮੈਂ ਕਿਹਾ ਵਲੋਗ ਸ਼ੁਰੂ ਕਰੀਏ ਯਾਰ, ਪੂਰਾ ਦਿਨ ਆਈ ਨਿਕਲ ਗਿਆ।
ਸਾਡਾ ਬੰਦਾ ਝੂਟੇ
ਲੈ ਵੀ ਬੰਦਾ ਝੂਟੇ ਲੈਂਦਾ ਪਿਆ ਉਰੇ, ਚੱਕੋ।
ਪਰੌਂਠਾ।
ਚਲੋ ਫਿਰ ਚੱਲੀਏ ਯਾਰ, ਪਤਾ ਲੱਗੇ ਰੈੱਡ ਟੇਪ ਵਾਲਿਆਂ ਨੂੰ।
ਭਾਈ ਉੱਧਰ ਆ ਚੱਲ, ਉੱਧਰ ਲਾ ਗਿਆ।
ਨਹੀਂ ਬਾਈ ਜੀ, ਪਿਊਮਾ ਸੱਚ, ਉਹ ਰੈੱਡ ਟੇਪ ਦਾ ਬੰਦ ਆ ਯਾਰ। ਤੇ ਹੁਣ ਇਹਦੇ ਚੱਲਦੇ ਆ, ਕੀ ਆ ਪੰਮਾ? ਅੱਛਾ, ਪਿਊਮਾ ਚੱਲਦੇ ਆ।
ਪੀਮਾ ਸਾਲਿਆ।
ਤੇ ਸਾਰੇ ਸ਼ੋਰੂਮ ਨੇ ਉਧਰ, ਰੈੱਡ ਟੇਪ ਸੀ ਉਧਰ, ਉਹ ਬੰਦ ਹੋ ਗਿਆ ਯਾਰ। ਤੇ ਚਲੋ ਫਿਰ ਇੱਧਰ ਨੂੰ ਚੱਲਦੇ ਆ, ਪੰਮੇ ਵਾਲੇ ਤੇ ਚੈੱਕ ਕਰਦੇ ਆ ਕੀ ਹਿਸਾਬ ਕਿਤਾਬ ਆ। ਬੰਦੇ ਨੇ ਚੱਪਲਾਂ ਲੈਣੀ, ਕਿੱਧਰ ਗਿਆ ਬੰਦਾ ਆਪਣਾ ਚੱਪਲਾਂ ਵਾਲਾ?
ਆ ਜਾ ਲਾਡੇ ਵੀਰੇ। ਹੋ ਗਿਆ, ਹੋ ਗਿਆ, ਹੋ ਗਿਆ, ਉਹ ਖੜ ਗਿਆ ਜਾ ਕੇ। ਹੋ ਗਿਆ ਭੈਣ ਦਾ ਵੀਰ, ਹੋ ਜਾ ਜਾ।
ਕੋਈ ਨੇ ਜਾ ਕੇ ਦੇਖਦੇ ਆ ਮਿੱਤਰੋ, ਫਿਰ ਨਾਲ ਨਾਲ ਦਿਖਾਉਂਦੇ ਜਾ ਕੇ। ਬੰਦੇ ਕਾਹਲੀ ਜਿਹਾ ਪਹਿਲੇ ਹੀ ਪਹੁੰਚ ਕੇ ਦੇਖੋ। ਲੈ ਬਈ, ਸ਼ੋਰੂਮਾਂ ਦੇ ਨਾਲ ਨਾਲ ਤੁਹਾਨੂੰ ਆਹ ਵੀ ਦਿਖਣਗੇ, ਆਹ ਬਾਹਰ ਚੀਜ਼ਾਂ ਲੱਗੀਆਂ ਹੋਈਆਂ।
ਦਿਖਾ ਆ ਗਿਆ ਜਾ।
ਪਹਿਲਾਂ ਚੱਲਦੇ ਆ ਅੰਦਰ, ਪੰਮੇ ਦੇ ਚੱਲਦੇ ਆ। ਨਹੀਂ ਨਹੀਂ, ਜਾਂਦਾ ਨਹੀਂ ਕਿਤੇ, ਪੰਮੇ ਦੇ ਚੱਲੋ ਪਹਿਲਾਂ। ਤੇ ਸਾਰੀ ਆਪਣੀ ਨਾਲ ਆਡੀਅੰਸ ਆ ਜੀ। ਚਲੋ ਵੀ ਜਾਂਦੇ ਆ ਹੁਣ ਅੰਦਰ, ਦੇਖਦੇ ਆ। ਬਾਬੇ ਬਾਏ ਟੂ ਪੰਜਾਹ ਪਰਸੈਂਟ ਪਤਾ ਨੀ ਕੀ ਆ। ਹਾਂ ਬਈ, ਕਲੋਜ਼।
ਬਾਈ ਇਹ ਤਾਲਾ ਲਾ।
ਮਿੱਤਰੋ, ਤਾਲਾ ਲਾਤਾ, ਬੰਦੇ ਅੰਦਰ ਡੱਕਤੇ। ਕੀ ਹੋ ਗਿਆ ਮੋਟੇ? ਹੈ ਤੁਹਾਨੂੰ ਅੰਦਰੋਂ ਤਾਲਾ ਕਿਉਂ ਲਾਤਾ?
ਸਮਝ ਰਹੇ ਹੋ?
ਉਹ ਤਾਲਾ ਲਾਤਾ ਇਹਨਾਂ ਨੂੰ ਅੰਦਰ।
ਮੈਂ ਕਿਹਾ ਖਿਡੌਣੇ ਦਿਖਾ ਰਿਹਾ।
ਉਹ ਯਾਰ ਚੱਲ ਉੱਧਰ ਚੱਲਦੇ ਆ ਫਿਰ। ਹੁਣ ਵਲੋਗ ਸ਼ੁਰੂ ਕੀਤਾ, ਹੁਣ ਕੁਛ ਤਾਂ ਦਿਖਾਈਏ ਲੋਕਾਂ ਨੂੰ। ਲੁਧਿਆਣੇ ਦੇ ਵਿੱਚ ਖੜੇ ਆ, ਆ ਮੰਜੀ ਸਾਹਿਬ ਗੁਰਦੁਆਰੇ ਦਾ ਮੇਨ ਗੇਟ ਆ।
ਸਾਨੂੰ ਯੂ ਐਸ ਪੋਲੋ ਤੋਂ ਮਿਲ ਜੇਗਾ।
ਚਲੋ ਯੂ ਐਸ ਪੋਲੋ ਵਾਲੇ ਤੇ ਚੱਲੀਏ ਫਿਰ, ਆਜੋ।
ਚਲੋ ਵਿਹਲੇ ਹੀ ਆ। ਪੰਮੇ ਕੇ ਪਸੰਦ ਨਹੀਂ ਆਏ।
ਉਹ ਮੇਰੇ ਪਸੰਦ ਨਹੀਂ ਆਇਆ ਸਾਨੂੰ।
ਪਾਲੇ ਦਾ ਜਾਣਾ ਹੁਣ।
ਚਲੋ।
ਤੇ ਆਹ ਚੀਜ਼ ਦੇਖ ਤੂੰ।
ਅਸਲਾ। ਕਿਉਂ?
ਰਹਿਣ ਦੇ, ਛੱਡ।
ਉਹ ਨਹੀਂ ਨਹੀਂ, ਵੱਡੇ ਨਹੀਂ ਛੇੜ, ਮੈਂ ਰੱਖ ਸਾਲਿਆ। ਵੱਡੇ ਨਹੀਂ ਛੇੜਨੇ।
ਵੱਡੇ ਹਥਿਆਰਾਂ ਨੂੰ ਨਹੀਂ ਹੱਥ ਪਾਈਦਾ ਹੁੰਦਾ, ਇਹ ਲਾਇਸੈਂਸ ਹੀ ਨੇ ਸਾਰੇ।
ਇਹ ਚੱਲਦਾ ਵਾ, ਹਾਂ। ਕਿਉਂ? ਔਰ ਬਿੱਲੀਆਂ ਹੀ।
ਤੇ ਲੁਧਿਆਣਾ ਵੀ ਵੱਡੇ ਸ਼ਹਿਰਾਂ ਨਾਲੋਂ ਘੱਟ ਨਹੀਂ ਹੈਗਾ ਹਨਾ। ਚੰਡੀ ਚੰਡੀਗੜ੍ਹ ਫੇਲ ਆ ਹੁਣ। ਆ ਦੇਖੋ ਤਾਂ ਤੁਸੀਂ ਸੀਟਿੰਗ ਪਲਾਨ ਕਿੰਨਾ ਵਧੀਆ ਬਣਿਆ ਹੋਇਆ। ਮਹਿਫਲਾਂ ਲੱਗਦੀਆਂ ਉਰੇ ਤੇ ਗੱਡੀਆਂ ਵੀ ਤੁਹਾਨੂੰ ਆ ਟੌਪ ਦੀਆਂ ਮਿਲਣੀਆਂ ਮਿੱਤਰੋ। ਲੁਧਿਆਣਾ ਇਹ
ਇੱਧਰ ਡਰਾਈਵਰ, ਉੱਧਰ ਮਰਸੀਡੀਜ਼।
ਕਿਆ ਬਾਤਾਂ ਨੇ। ਚੈੱਕ ਕਰੋ, ਸ਼ੋਰੂਮ ਚੈੱਕ ਕਰੋ ਤੁਸੀਂ। ਇਹ ਕਿਹੜਾ ਵਾ? ਬੀਕਾਨੇਰ, ਪਤਾ ਨਹੀਂ ਕੀ ਨਾਮ ਆ ਯਾਰ।
ਬੀਕਾਨੇਰ ਵਾਲੇ।
ਸਵੀਟ ਚਾਟ ਯੂ ਐਸ ਪੋਲੋ ਵਾਲੇ ਤੇ ਚੱਲੇ ਆ। ਰੈੱਡ ਟੇਪ ਤਾਂ ਮਿੱਤਰੋ ਬੰਦ ਹੋ ਗਿਆ।
ਸਾਲਾ ਗੱਡੀ ਦੀ ਗੱਲ ਨਾ ਕਰ, ਆ ਦੇਖ ਸੈਂਟਰ ਚੈੱਕ ਕਰ।
ਗੱਡੀ ਇੱਧਰ ਚੈੱਕ ਕਰੋ ਫਿਰ।
ਕਿਆ ਬਾਤਾਂ ਨੇ ਮਿੱਤਰੋ। ਐਚ ਪੀ ਹਿਮਾਚਲ ਵਾਲੇ ਬੰਦੇ ਆਏ ਹੋਏ ਨੇ ਲੱਗਦਾ ਯਾਰ।
ਅਲੋਏ ਪਵਾਏ ਮੂੰਹ ਮੁੰਡੇ ਨੇ।
ਆਹ ਚੀਜ਼ ਬੜੀ ਘੈਂਟ ਆ। ਕਿਆ ਬਾਤਾਂ ਨੇ, ਰੰਗ ਭਾਗ ਲੱਗੇ ਹੋਏ ਨੇ। ਯੂ ਐਸ ਪੋਲੋ ਦੇ ਯਾਰ ਚੱਪਲਾਂ ਤਾਂ ਹੁੰਦੀਆਂ ਨਹੀਂ ਮਿੱਤਰੋ।
ਇੱਥੇ ਕਾਲੂ ਜੀ।
ਚੱਪਲਾਂ ਕਿੱਥੇ ਹੁੰਦੀਆਂ ਯੂ ਐਸ ਪੋਲੋ ਦੇ?
ਕਿਉਂ?
ਨਹੀਂ ਹੁੰਦੀਆਂ। ਉਹ ਇਹਦਾ ਕੱਪੜੇ ਹੁੰਦੇ ਆ ਇਕੱਲੇ।
ਲੈ ਲਓ ਯਾਰ, ਅੱਜ ਮਦਰ ਮੁੰਡੇ ਨੇ ਗਿਫਟ ਦੇਣਾ ਸੀ, ਮਦਰ ਡੇ ਸੀ ਅੱਜ ਯਾਰ।
ਯੂ ਐਸ ਪੋਲੋ ਦੇ ਚੱਪਲਾਂ ਲੈਣ ਚੱਲੇ।
ਓਏ ਉਹ ਬੰਦੇ ਸਾਡੇ ਆ ਰਹੇ, ਦੇਖਿਓ।
ਇਹ ਬੰਦੇ ਨੇ ਮਦਰ ਡੇ ਤੇ ਮੰਮਾ ਨੂੰ ਗਿਫਟ ਗਿਫਟ ਕਰਨਾ ਸੀਗਾ।
ਆਹੋ।
ਚੱਲ ਕੋਈ ਨਾ, ਬੰਦ ਹੋ ਗਿਆ। ਇੱਕ ਤਾਂ ਯੂ ਐਸ ਪੋਲੋ ਦੇ ਚੱਪਲਾਂ ਲੈਣ ਚੱਲੇ ਸੀ।
ਚਲੋ ਸਬੂਤ ਹੈਗਾ ਵਾ, ਬੈਠੇ ਆ, ਬੰਦ ਸੀ। ਉਹ ਕੋਈ ਨਹੀਂ, ਆਪਣਾ ਮੋੜ ਤੇ ਹੀ ਘਰ ਆ, ਕੱਲ ਦੇ ਦਾਂਗੇ। ਐ ਕਰ,
ਚੱਪਲਾਂ ਲੈਣੀਆਂ ਤਾਂ ਯੂ ਐਸ ਪੋਲੋ ਵਾਲੇ ਤੇ ਲੈਣੀਆਂ ਨੇ।
ਚਾਹ ਮੰਗਾਓ ਫਿਰ।
ਚੋ ਆ ਦੇਖੋ ਮਿੱਤਰੋ, ਯੂ ਐਸ ਪੋਲੋ ਦੇ ਚੱਪਲਾਂ ਲੈਣ।
ਸੰਧੂ ਸਾਹਿਬ ਨੂੰ ਕਹ ਇੱਥੇ ਬਹਿ ਕੇ ਦੇਖੋ ਹਵਾ।
ਚਲੋ ਕੋਈ ਨਾ, ਇਦਾਂ ਹੋ ਜਾਂਦਾ ਕਈ ਵਾਰ, ਆਪਾਂ ਨੂੰ ਵੀ ਪਤਾ ਨਹੀਂ ਸੀਗਾ, ਉਰੇ ਆ ਕੇ ਪਤਾ ਲੱਗਿਆ ਆਪਾਂ ਨੂੰ।
ਇੱਥੇ ਆ ਕੇ ਪਤਾ ਲੱਗਿਆ।
ਹਵਾ ਬੜੀ ਸੋਹਣੀ ਚੱਲਦੀ ਹੈ।
ਚਲੋ ਬਹਿਨੇ ਆ ਯਾਰ ਉਰੇ ਦਸ ਮਿੰਟ ਹਵਾ ਹਵਾ ਲਈਏ ਤੇ ਮਾਹੌਲ ਚੈੱਕ ਕਰੋ ਮਿੱਤਰੋ। ਆ ਹਾ ਹਾ, ਕਿਆ ਬਾਤਾਂ ਨੇ। ਬਹਿਨੇ ਹੁਣ ਉਰੇ। ਲੋਕੀ ਆਪਣੇ ਲਾਈਨ ਦੇਖਦੇ ਪਤਾ ਨਹੀਂ ਕੀ ਕਰਦੇ ਨੇ, ਵੀਡੀਓ ਬਣਾ ਰਹੇ ਆ। ਆਹ ਸਵਾਦ ਆ ਬਾਬੇ ਲੁਧਿਆਣੇ।
ਇੰਦਰ ਕਿੱਥੇ ਗਿਆ?
ਆਪਣਾ ਯਾਰ ਬੇਲੀ ਬੈਠੇ ਹੋਏ ਨੇ। ਫੀਲਿੰਗਾਂ ਚ ਚੈੱਕ ਕਰੋ ਫੀਲਿੰਗਾਂ, ਲੱਤ ਤੇ ਲੱਤ ਧਰ ਕੇ ਬਹਿਣਾ ਮਿੱਤਰੋ।
ਉਹ ਯਾਰ ਭੈਣ ਦੁਕਾਨਾਂ ਹੀ ਬੰਦ ਪਈਆਂ ਸੀ।
ਯਾਰ ਗਿਫਟ ਫਿਰ ਮੰਮਾ ਨੂੰ ਕੀ ਕਰਨਾ ਹੁਣ?
ਮੇਰਾ ਤਾਂ ਮੋੜ ਤੇ ਹੀ ਘਰ ਆ, ਆਪਾਂ ਤਾਂ ਕੱਲ ਦੇ ਦਾਂਗੇ।
ਇਹ ਤਾਂ ਚਲੋ ਨੇੜੇ ਹੀ ਰਹਿੰਦਾ ਡੈਲਟਾ ਸਿਟੀ। ਸਵੇਰੇ ਦੇ ਤੜਕੇ ਨੌ ਕੁ ਵਜੇ ਆ ਜਾਊਗਾ ਜਦੋਂ ਸ਼ੋਰੂਮ ਖੁੱਲਦਾ। ਪਹਿਲੇ ਹੀ ਆ ਕੇ ਖੜ ਜੀ, ਪਹਿਲੇ ਹੀ ਆ ਕੇ ਖੜ ਜੀ।
ਦਸ ਵਜੇ, ਦਸ ਵਜੇ।
ਉਹ ਤੇ ਕਿੱਧਰ ਗਿਆ ਸ਼ੋਰੂਮ?
ਉਹ ਸਾਹਮਣੇ ਉਹਦੇ ਉਹ ਐਂਡ ਤੇ
ਬੰਦ ਹੋ ਗਿਆ ਯਾਰ, ਇੱਥੇ ਸੀਗਾ। ਚੱਲ ਕੋਈ ਨਾ,
ਬੜੀ ਖਿੱਚ ਕੇ ਫਟਾਫਟ ਜਾ
ਆ ਬੈਠੇ ਆ ਅਸੀਂ ਤੇ ਆ ਬੰਦੇ ਆਪਣੇ ਬੋਡੀਗਾਰਡ ਉਹ ਰਾਖੀ ਕਰਦੇ ਪਏ ਨੇ ਸਾਰੇ। ਕੀ ਹੋ ਗਿਆ?
ਆਲਣਾ ਪਾਇਆ ਉਹਦੇ ਚਿੜੀ ਨੇ।
ਕੀੜੀ ਨੇ ਆਲਣਾ ਪਾਇਆ ਬੱਬੇ ਕਿੱਥੇ?
ਰਹਿਣ ਦੇ ਗਾਲਾਂ
ਨਹੀਂ, ਇਹ ਮਗਰ ਹੀ ਹੋਵਾਂਗੇ ਆਪਾਂ, ਜ਼ੂਮ ਕਰਕੇ ਦਿਖਾਣਾ।
ਉਹਦੀ
ਕੀ?
ਨਹੀਂ ਟਲੇ ਨਾ ਸਾਲੇ ਨੂੰ।
ਉੱਡ ਗਈ, ਉੱਡ ਗਈ। ਚਲੋ ਉਹਨੇ ਆ ਜਾਣਾ ਦੁਬਾਰੇ, ਉਹਨੂੰ ਪਤਾ ਹੁੰਦਾ ਚਿੜੀ ਨੂੰ। ਤੇ ਯਾਰ ਚਲੋ ਚੱਲੀਏ ਹੁਣ। ਇਹ 'ਚ ਕਮੈਂਟ 'ਚ ਮਜ਼ਾਕ ਨਾ ਉਡਾਇਓ ਵੀ ਯੂ ਐਸ ਪੋਲੋ ਦੇ ਚੱਪਲ ਲੈਣ ਚੱਲੇ ਸੀ,
ਪਤਾ ਹੀ ਨਹੀਂ ਸੀਗਾ।
ਪਤਾ ਹੀ ਨਹੀਂ ਸੀ। ਚਲੋ ਚੱਲੀਏ ਯਾਰ ਹੁਣ ਘਰਾਂ ਨੂੰ, ਟਾਈਮ ਸਾਢੇ ਦਸ ਹੋ ਗਏ ਆ।
ਆ ਜਾ ਓਏ, ਆ ਜਾ ਫਿਰ ਸਵੇਰੇ ਲੈ ਲਈ।
ਆਇਓ ਬਾਬਿਓ, ਆਪਾਂ ਸਵੇਰੇ ਯੂ ਐਸ ਪੋਲੋ ਦੇ ਚੱਪਲਾਂ ਲਵਾਂਗੇ ਸਵੇਰੇ
ਹੈ
ਰੈਡ ਟੇਪ।
ਰੈੱਡ ਟੇਪ ਦੇ। ਪਹਿਲਾਂ ਵੀ ਪਾਈਆਂ ਚੱਪਲਾਂ? ਨਹੀਂ, ਮੰਮਾ ਲਈ ਲੈਣੀ ਕਿ ਆਪਣੇ ਲਈ?
ਆਪਣੇ ਵਾਸਤੇ ਤਾਂ ਲੈ ਗਏ, ਮੰਮਾ ਵਾਸਤੇ ਲੈ ਗਏ।
ਚਲੋ ਠੀਕ ਆ ਯਾਰ, ਆਨਲਾਈਨ ਆਰਡਰ ਕਰ ਦਿੰਦਾ ਹਫ਼ਤਾ ਕੁ ਪਹਿਲਾਂ ਮੈਂਤਰਾ ਮੂੰਤਰਾ ਤੋਂ।
ਯਾਰ ਤੁਹਾਨੂੰ ਪਤਾ ਥੋੜਾ ਆ ਮੋੜ ਤੇ ਆਪਣੇ ਰਹਿੰਦੇ।
ਉਹ ਆਪਾਂ ਨੇ ਮੋੜ ਤੇ ਰਹਿ ਗਿਆ ਯਾਰ।
ਚਲ ਇਹ ਵੀ ਸਹੀ ਆ, ਸਾਹਮਣੇ ਡੈਲਟਾ ਸਿਟੀ ਆ ਤੇ ਫਿਰ ਇਹਨੂੰ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਦੇਵ
ਚਲੋ ਯਾਰ ਚੱਲੀਏ। ਬੰਦੇ ਆਪਣੇ ਉਹ ਗਾਂ ਵੀ ਖੜੇ ਹੋਏ ਨੇ ਦੋ। ਬਾਬੇ ਯੂ ਐਸ ਪੋਲੋ ਦੇ ਚੱਪਲਾਂ ਲੈਣ ਚਲੇ ਗਏ ਅਸੀਂ। ਚੱਪਲਾਂ ਤਾਂ ਹੁੰਦੀਆਂ ਨਹੀਂ ਉੱਥੇ। ਉੱਦਾਂ ਆਈਡੀ ਵਗੈਰਾ ਹੈਕ ਹੋ ਗਈ ਯਾਰ ਬੰਦੇ ਦੀ, ਉਹਨੂੰ ਸ਼ਰਮਾਉਂਦਾ ਕੈਮਰੇ ਅੱਗੇ ਆਉਣ ਲੱਗੇ।
ਉਹ ਆਹ ਗੱਲ ਕੱਟ ਕਰਨੀ ਆ, ਆਹ ਗੱਲ ਕੱਟ ਕਰਨੀ ਆ।
ਚਲੋ ਕੋਈ ਨਾ।
Personal stock stock talk talk stock ਨਹੀਂ, ਪਰਸਨਲ ਸਟਾਕਸ,
Personal stock ਕਿਵੇਂ ਕਿਵੇਂ ਪਰਸਨਲ ਟਾਕ, ਇਹਦਾ ਕੀ ਮਤਲਬ ਹੁੰਦਾ?
ਪਰਸਨਲ ਗੱਲਾਂ
ਇਹ ਮਤਲਬ ਸ਼ੇਅਰ ਨਹੀਂ ਕਰਨੀ ਚਾਹੀਦੀ ਹਨਾ।
ਨਹੀਂ ਸ਼ੇਅਰ ਕਰਨੀ ਕਿਸੇ ਨਾਲ ਵੀ ਨਾ ਕਰੋ।
ਨਹੀਂ ਨਹੀਂ ਸਹੀ ਆ, ਸਹੀ ਆ। ਹੈਂ, ਕਿਸੇ ਨਾਲ ਨਾ ਕਰੋ। ਬੰਦਾ ਬਾਬੇ ਸਿਆਣਾ, ਛੋਟੀ ਉਮਰ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਸਾਡੇ ਸਾਨੂੰ ਇਹਦੇ ਤੋਂ। ਯੂ ਐਸ ਪੋਲੋ ਤਾਂ ਹੀ ਚੱਪਲ ਲੈਣ ਗਏ ਅਸੀਂ।
ਇਹ ਬੰਦੇ ਸਟੋਰੀ ਦੱਸਣ ਲੱਗ ਗਏ, ਸਟੋਰੀ ਦੱਸਣ ਲੱਗ ਗਏ
ਉਹ ਨਹੀਂ ਨਹੀਂ,
ਹਾਂ ਚਲੋ ਯਾਰ ਚੱਲੀਏ ਹੁਣ ਫਿਰ।
ਕਿਹੜੇ ਵਾਲੀ।
ਪਰਸਨਲ ਸਟਾਕ।
ਤੇ ਬੰਦੇ ਨੂੰ ਲਾਉਣਾ ਯਾਰ ਪਹਿਲਾਂ ਆਪਾਂ। ਕਿੱਥੇ ਤੇਰਾ ਮੋਟਰਸਾਈਕਲ ਆ?
ਮੈਂ ਤਾਂ
ਮੋਟਰਸਾਈਕਲ ਦਾ ਰਿਵਿਊ ਦੇਣਾ ਯਾਰ ਆਪਾਂ ਐਤਵਾਰ। ਮੋਟਰਸਾਈਕਲ ਬੜਾ ਘੈਂਟ ਆ ਯਾਰ, ਚੈੱਕ ਕਰੋ ਤੁਸੀਂ। ਬਾਹਲੀ ਸਿਰਾ ਚੀਜ਼ ਆ ਯਾਰ, ਜਾਵਾ ਵਾਲਿਆਂ ਦਾ ਵਾ, ਬਾਹਲੀ ਸਿਰਾ ਚੀਜ਼ ਆ ਇਹ। ਕੰਫਰਟੇਬਲ ਇੰਨਾ ਕਹਣਾ ਚਲਾਉਣ ਲੱਗੇ ਪੁੱਛੋ ਹੀ ਨਾ। ਬਾਕੀ ਦੇਖਦੇ ਹਾਂ ਹੁਣ ਬੰਦੇ ਨੂੰ ਛੱਡ ਕੇ ਆਪਣਾ ਵਲੋਗ ਇੰਨਾ ਕੀ ਸੀਗਾ। ਚੱਪਲਾਂ ਲੈਣ ਆਏ ਸੀ, ਚੱਪਲਾਂ ਆਪਾਂ ਨੂੰ ਮਿਲੀਆਂ ਨਹੀਂ ਹੈਗੀਆਂ, ਸ਼ੋਰੂਮ ਬੰਦ ਸੀਗਾ ਮਿੱਤਰੋ। ਚਲੋ ਦੇਖਦੇ ਹਾਂ ਹੁਣ, ਚੱਲਦੇ ਹਾਂ ਫਿਰ ਘਰਾਂ ਨੂੰ। ਚਲੋ ਵੀ ਚੱਲੀਏ ਬਾਬਿਓ।
ਚਲੋ ਚਲੋ ਆ ਜਾਓ।
ਚੈੱਕ ਕਰੋ ਵਿਊ ਮਿੱਤਰੋ ਲੁਧਿਆਣੇ ਦਾ। ਚੱਲੀਏ ਹੁਣ ਫਿਰ ਘਰਾਂ ਨੂੰ।
ਹੁਣ ਕਰ ਮਾਮਾ,
ਤੇ ਯਾਰ ਕੀ ਚੱਕਰ ਕੀ ਪੈ ਗਿਆ?
ਧੱਕਾ ਮਾਰਦਾ ਕਹਿੰਦੇ ਉਹ ਟੈਂਪੂ ਵਾਲੇ ਨੂੰ, ਹੋਰ ਕਿਹਨੂੰ
ਕਿਹਨੂੰ ਕਿਹਨੂੰ
ਉਹ ਕੱਲਾ ਮੁੰਡਾ ਖੜਾ ਵਾ।
ਮਾਰ।
ਯਾਰ? ਇਕੱਲਾ ਮੁੰਡਾ ਖੜਾ ਹੈ, ਧੱਕਾ ਮਾਰਨਾ ਵਾ। ਚਲੋ ਰਾਹ ਦੇ ਵਿੱਚ ਰੁਕ ਜਾ ਕਰੋ, ਪਿੱਛੋਂ ਆਵਾਜ਼ ਮਾਰੀ ਆ। ਲਾ ਦਿੰਦੇ ਆ ਵੀਰੇ, ਲਾ ਦਿੰਦੇ ਆ।
ਕਮ ਔਨ ਗਾਇਸ,
ਪਿੱਛੋਂ ਬੰਦੇ ਨੇ ਆਵਾਜ਼ ਮਾਰੀ ਆ ਯਾਰ, ਤੇ ਜ਼ਰੂਰੀ ਆ ਕਿਤੇ ਇਦਾਂ ਕੋਈ ਆਵਾਜ਼ ਮਾਰਦਾ, ਕਰਦੇ ਕਰੋ ਹੈਲਪ, ਕੋਈ ਚੱਕਰ ਨਹੀਂ। ਬੰਦੇ ਆਪਣੇ ਨਾਲ ਬਹੁਤ ਨੇ, ਦੋ ਜਣੇ ਉਹਦੇ, ਦੋ ਚਾਰ ਪੰਜ ਛੇ, ਸੱਤਵਾਂ ਮੈਂ ਵਾਂ। ਚਲੋ ਫਿਰ ਧੱਕਾ, ਚਲੋ ਫਿਰ ਮੈਂ ਮੂਹਰੇ ਬਹਿਣਾ ਵਾਂ ਸਟਾਰਟ ਕਰਨ ਨੂੰ।
ਪਹਿਲਾਂ ਪਿੱਛੇ ਨੂੰ ਹੀ ਲੱਗੂ ਉਹ ਮੁੰਡਾ ਰੰਗ।
ਲੋ ਵੀ ਉਹ ਇਹ ਤਾਂ ਸਟਾਰਟ ਹੋ ਜਾਣੀ ਹੈ ਤਾਂ ਖਿੱਚ ਦੋ ਫਿਰ। ਇਨਕਲਾਬ। ਅਬੇ ਸੇਵਾਦਾਰ ਬਹੁਤ ਨੇ ਆਪਣੇ ਪੰਜਾਬ ਦੇ ਵਿੱਚ।
ਲਾਡੇ ਦਾ ਜੇ ਕਮਾਲ
ਲਾਡੇ ਨੂੰ ਲਾਓ ਮਗਰ, ਲਾਡੇ ਨੂੰ।
ਧੱਕ ਕੇ ਵੀ ਧੱਕਾ ਮਾਰਨਾ।
ਚਲੋ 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 ਮਿੱਤਰੋ,
ਉਹ ਗੁਰੂਆ ਧੱਕਾ ਲਵਾ ਕੇ ਸਾਲਾ ਵੀਡੀਓ ਬਣਾਈ ਜਾਂਦਾ ਜੀ।
ਉਹ ਕੱਲ ਨੂੰ ਲੋਕੀ ਜਾਣਨਗੇ ਤੁਹਾਨੂੰ, ਸਾਡੇ ਸੇਵਾਦਾਰ ਨੇ ਵੱਡੇ। ਓਏ ਹੋਏ, ਚਲੋ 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 ਬਾਬਿਓ, ਮੈਂ ਵੀ ਲਵਾਨਾ ਯਾਰ। ਉਹ ਬੱਸ ਪਾ ਕੇ ਨਾ। ਚੱਲ ਵੀ ਚੱਲੀਏ ਹੁਣ ਘਰਾਂ ਨੂੰ ਫਿਰ, ਹੋ ਗਿਆ ਕੰਮ ਆਪਣਾ, ਹੋ ਗਿਆ। ਓਕੇ ਓਕੇ, ਹੁਣ ਨਾ ਬੰਦ ਕਰਦੀ ਬਾਈ।
ਉਹ ਮਾਮਾ ਫੇਰ ਬੰਦ ਨਹੀਂ ਕਰਨਾ ਹੁਣ। ਕੁਲਫੀ ਤਾਂ ਨਹੀਂ ਖਵਾਉਣ ਲੱਗਾ ਆਪਾਂ ਨੂੰ।
ਉਹ ਭੈਣੀ ਸਾਹਿਬ ਵਾਲੇ ਨੂੰ ਕਿ ਕੁਲਫੀ ਤਾਂ ਖਵਾ ਦੇ ਉਹ ਭਾਈ ਓਏ। ਚਲੋ ਬਈ।